ਆਜੋ, ਤੁਸੀਂ ਵੀ ਨਾਲ ਹੀ।
ਉਹ ਬੰਦੇ ਹੀ ਨਹੀਂ ਪਿੱਛੇ ਹੁੰਦੇ ਨੇ। ਮੈਂ ਆਹ ਦੇਖੋ, ਜਿਹੜੇ ਫੜੇ ਨੇ ਉਹ ਕਿਹੜੇ।
ਮਾਨ ਸਰਕਾਰ ਹਾਏ ਹਾਏ। ਹਾਏ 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 ਹਾਏ। 52 ਕਰੋੜੀ ਡਾਕੂ ਚੇਅਰਮੈਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। 52 ਕਰੋੜੀ ਡਾਕੂ ਚੇਅਰਮੈਨ ਰਿੰਟੂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। 52 ਕਰੋੜੀ ਚੋਰ ਚੇਅਰਮੈਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਲੋੜ ਪਈ ਤੇ ਜੁੱਤੀ ਨਾਲ। ਹੱਕ ਲਵਾ ਲੈ। 7 ਨੰਬਰ ਜੁੱਤੀ ਦਾ। ਚੇਅਰਮੈਨ ਤੁਹਾਡਾ ਦੁੱਕੀ ਦਾ। ਕਿਹੜਾ ਚੇਅਰਮੈਨ? ਚੇਅਰਮੈਨ ਰਿੰਟੂ। ਜੁੱਤੀ ਦਾ। ਚੇਅਰਮੈਨ ਤੁਹਾਡਾ ਦੁੱਕੀ ਦਾ। 7 ਨੰਬਰ ਜੁੱਤੀ ਦਾ। ਚੇਅਰਮੈਨ ਰਿੰਟੂ ਦੁੱਕੀ ਦਾ। 7 ਨੰਬਰ ਜੁੱਤੀ ਦਾ। ਚੇਅਰਮੈਨ ਰਿੰਟੂ ਦੁੱਕੀ ਦਾ। 7 ਨੰਬਰ ਜੁੱਤੀ ਦਾ। ਚੇਅਰਮੈਨ ਤੁਹਾਡਾ ਦੁੱਕੀ ਦਾ। 7 ਨੰਬਰ ਜੁੱਤੀ ਦਾ। ਕੁਰਸੀ ਤੋਂ। ਡਰਦਾ ਨਹੀਂ ਤੇਰੀ ਗੁਰਕੀ ਤੋਂ। ਡਰਦਾ ਨਹੀਂ ਤੇਰੀ ਗੁਰਕੀ ਤੋਂ। ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹਲ ਵਾਹਦੇ ਜਾਣੇ। ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹਲ ਵਾਹਦੇ ਜਾਣੇ। ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹਲ ਵਾਹਦੇ ਜਾਣੇ।
ਮਾਮੀ ਰੰਡੀ ਕਰ ਗਿਆ। ਮਾਮੀ ਰੰਡੀ ਕਰ ਗਿਆ।
ਮਾਮੀ ਰੰਡੀ ਕਰ ਗਿਆ। 52 ਕਰੋੜੀ ਚੇਅਰਮੈਨ ਚੋਰ ਮਰ ਗਿਆ। ਮਾਮੀ ਰੰਡੀ ਕਰ ਗਿਆ। ਚੇਅਰਮੈਨ ਰਿੰਟੂ ਮਰ ਗਿਆ। ਮਾਮੀ ਰੰਡੀ ਕਰ ਗਿਆ। 52 ਕਰੋੜੀ ਚੇਅਰਮੈਨ ਰਿੰਟੂ ਮਰ ਗਿਆ। ਮਾਮੀ ਰੰਡੀ ਕਰ ਗਿਆ।
ਦਾ ਪੁਤਲਾ ਫੜ ਕੇ ਤੁਹਾਡੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਪਿਛਲੇ ਲੰਬੇ ਸਮੇਂ ਤੋਂ ਤੁਸੀਂ ਇੰਪਰੂਵਮੈਂਟ ਟਰੱਸਟ ਦੇ ਬਿਲਕੁਲ ਗੇਟ ਦੇ ਸਾਹਮਣੇ ਧਰਨੇ ਤੇ ਬੈਠੇ ਜੇ।
ਜੀ, ਜੀ।
ਅੱਜ ਦਾ ਐਜੀਟੇਸ਼ਨ ਦਾ ਕੀ ਕਾਰਨ ਸੀ ਖਾਸ ਕੋਈ?
ਪਿਛਲੇ 23 ਅਕਤੂਬਰ ਤੋਂ ਲਗਾਤਾਰ ਧਰਨਾ ਪ੍ਰਦਰਸ਼ਨ ਚੱਲ ਰਿਹਾ, ਭੁੱਖ ਹੜਤਾਲ ਚੱਲ ਰਹੀ ਹੈ। ਉਹਦਾ ਮੇਨ ਕਾਰਨ ਸੀ ਕਿ ਮੰਤਰੀ ਦੇ ਨਾਲ ਮੀਟਿੰਗ 15 ਦਸੰਬਰ ਨੂੰ ਇੱਕ ਪ੍ਰਪੋਜ਼ਡ ਮੀਟਿੰਗ 23 ਦਸੰਬਰ ਦੀ ਮਿਲ ਗਈ ਮੰਤਰੀ ਦੇ ਨਾਲ, ਪਰ ਨਾਲ ਹੀ ਇਹ ਕੰਟਰੈਕਟ ਬਿਨਾਂ ਨੋਟਿਸ ਦੇ ਮਜ਼ਦੂਰਾਂ ਨੂੰ, ਸਫਾਈ ਸੇਵਕਾਂ ਨੂੰ ਨੌਕਰੀ ਤੋਂ ਕੱਢਤਾ ਗਿਆ। ਅੱਜ ਤੱਕ ਵੀ ਇਹਨਾਂ ਦੇ ਹੱਥ 'ਚ ਕੋਈ ਨੋਟਿਸ ਨਹੀਂ ਹੈਗਾ ਔਰ ਪਿਛਲੇ 2.5 ਮਹੀਨੇ ਤੋਂ ਲਗਾਤਾਰ ਸੰਘਰਸ਼ ਜਾਰੀ ਹੈਗਾ। ਔਰ ਬਾਬਾ ਸਾਹਿਬ ਦੀ ਫੋਟੋਆਂ ਲਾਉਣ ਵਾਲੀ ਪਾਰਟੀ ਜਿਹੜੀ ਆ, ਉਹਦਾ ਇੱਕ ਚੇਅਰਮੈਨ ਜਿਹੜਾ ਹੈ, ਉਹ ਆ ਕੇ ਮਜ਼ਦੂਰਾਂ ਨੂੰ ਕਹਿੰਦਾ ਕਿ ਮਜ਼ਦੂਰ ਮੇਰੇ ਨਹੀਂ ਆ। ਇਹਦੇ ਪ੍ਰਤੀ ਹਰ ਰੋਜ਼ ਇੱਕ ਸੰਘਰਸ਼ ਕਰ ਰਹੇ ਹਾਂ। ਸੰਕੇਤਿਕ ਤੌਰ ਤੇ 30 ਦਸੰਬਰ ਨੂੰ ਹਾਲ ਬਾਜ਼ਾਰ ਦੀ ਇਤਿਹਾਸਿਕ ਸੜਕ, ਬਾਬਾ ਸਾਹਿਬ ਦੀ ਪ੍ਰਤਿਮਾ ਸੱਚਖੰਡ ਜਾਣ ਵਾਲੀ, ਉੱਥੇ ਵੀ ਆਪਾਂ ਪ੍ਰਦਰਸ਼ਨ ਕੀਤਾ ਔਰ ਅੱਜ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਹਾਂ। ਮੰਗ ਇਹੋ ਹੀ ਹੈਗੀ ਆ ਕਿ ਇਹਨਾਂ ਦੀ ਨੌਕਰੀ ਜਿਹੜੀ ਆ ਉਹ ਸੁਰੱਖਿਅਤ ਕੀਤੀ ਜਾਵੇ ਔਰ ਮੰਤਰੀ ਦੇ ਨਾਲ, ਸਰਕਾਰ ਦੇ ਨਾਲ ਜਿਹੜੀ ਚੰਡੀਗੜ੍ਹ ਮੀਟਿੰਗ ਚੱਲ ਰਹੀ ਆ, ਉਹ ਲਗਾਤਾਰ ਚੱਲਦੀ ਰਹੇਗੀ। ਪਰ ਚੇਅਰਮੈਨ ਦੀ ਧੌਣ ਦੇ ਵਿੱਚ ਮਨੂਵਾਦ ਦਾ ਕਿੱਲਾ ਹੈਗਾ। ਇਹਦੇ ਦੌਰਾਨ ਤੁਸੀਂ ਸਾਰਾ ਕੁਝ ਟਰਸਟ ਦੇ ਵਿੱਚ ਵੇਖਿਆ ਕਿ ਕੀ ਕੀ ਘਪਲੇ ਹੋਏ ਔਰ ਕਿਸ ਤਰ੍ਹਾਂ ਸਰਕਾਰੀ ਅਫਸਰ ਜਿਹੜੇ ਆ, ਸਰਕਾਰੀ ਬਾਬੂ ਜਿਹੜੇ ਆ, ਉਹਨਾਂ ਨੇ ਲੁੱਟ ਖੁੱਟ ਮਚਾਈ। ਮਜ਼ਦੂਰਾਂ ਨੂੰ 52 ਕਰੋੜੀ ਘੁਟਾਲੇ ਦਾ ਪਹਿਲਾਂ ਹੀ ਪਤਾ ਹੈਗਾ ਸੀ, 3 ਮਹੀਨੇ ਪਹਿਲਾਂ ਹੀ ਇਹਨਾਂ ਨੂੰ ਪਤਾ ਸੀ ਕਿ ਇਹਨਾਂ ਨੂੰ ਨੌਕਰੀ ਤੋਂ ਸਾਜ਼ਿਸ਼ ਰਚੀ ਜਾ ਰਹੀ ਹੈ। ਇਸ ਲਈ ਇਹ ਵਿਉਂਤਬੰਦੀ ਜਿਹੜੀ ਹੈ ਪਹਿਲਾਂ ਹੀ ਸਜਾਈ ਗਈ। ਪਰ ਅੱਜ ਵੀ ਚੇਅਰਮੈਨ ਜਿਹੜਾ ਵਾ ਇਹਨਾਂ ਦੀ ਨੌਕਰੀ ਤੇ ਕਿਸੇ ਵੀ ਤਰੀਕੇ ਦੀ ਗੱਲਬਾਤ ਕਰਨ ਨੂੰ ਤਿਆਰ ਨਹੀਂ। ਔਰ ਅੰਮ੍ਰਿਤਸਰ ਦੇ ਪੰਜ ਐਮਐਲਏ ਔਰ ਮਾਝੇ ਦੇ ਦੋ ਮੰਤਰੀ, ਉਹਨਾਂ ਦੇ ਵੀ ਕਿਤੇ ਸਿਰ ਤੇ ਜੂੰ ਨਹੀਂ ਰੇਂਗ ਰਹੀ।
ਇਹ ਪੰਜਾਬ ਪੱਧਰੀ ਧਰਨਾ ਤੁਸੀਂ ਆਯੋਜਿਤ ਪਿਛਲੇ ਲੰਮੇ ਸਮੇਂ ਤੋਂ ਆਯੋਜਿਤ ਕੀਤਾ ਹੋਇਆ ਵਾ। ਇੱਕ ਪਾਸੇ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਮਨਰੇਗਾ ਦਾ ਨਾਮ ਬਦਲਣ ਦੇ ਉੱਪਰ ਇੱਕ ਸਪੈਸ਼ਲ ਸੈਸ਼ਨ ਜਿਹੜੀ ਸੱਦ ਲੈਂਦੀ ਆ। ਜਿਹੜੇ ਮਨਰੇਗਾ ਦਾ ਸੰਬੰਧ ਆ ਵੀ ਮਜ਼ਦੂਰਾਂ ਦੇ ਨਾਲ ਆ, ਜਿਹੜਾ ਤੁਹਾਡਾ ਤੁਸੀਂ ਧਰਨਾ ਆਯੋਜਿਤ ਕੀਤਾ ਹੋਇਆ ਵਾ, ਇਹ ਵੀ ਮਜ਼ਦੂਰਾਂ ਨਾਲ ਸੰਬੰਧਿਤ ਕੀ ਧਰਨਾ ਵਾ? ਕਿਵੇਂ ਵੇਖਦੇ ਜੇ ਸਰਕਾਰ ਦੋਹਰਾ ਜਿਹੜਾ ਚਿਹਰਾ ਨਹੀਂ ਦਿਖਾਈ ਦੇ ਰਿਹਾ ਸਰਕਾਰ?
ਪਿਛਲੇ 4 ਸਾਲ ਤੋਂ ਤੁਸੀਂ ਸੰਗਰੂਰ ਤੋਂ ਲੈ ਕੇ ਅੰਮ੍ਰਿਤਸਰ ਤੱਕ ਸਿਰਫ ਔਰ ਸਿਰਫ ਧਰਨਾ ਪ੍ਰਦਰਸ਼ਨ ਦੇਖੇ। ਮਜ਼ਦੂਰਾਂ, ਦਲਿਤ ਮਜ਼ਦੂਰ ਭੈਣਾਂ, ਅਧਿਆਪਕ, ਪ੍ਰੋਫੈਸਰ ਸਭ ਨੂੰ ਜੇਲ੍ਹਾਂ 'ਚ ਜਾਂਦੇ ਵੇਖਿਆ। ਔਰ ਘੱਟ ਤੋਂ ਘੱਟ ਮਜ਼ਦੂਰੀ ਦਰ ਜਿੱਥੇ ਦਿੱਲੀ ਦੀ ਸੂਬਾ ਸਰਕਾਰ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੀ, 18,000 ਰੁਪਈਆ ਕੀਤੀ ਗਈ, ਕੇਂਦਰ ਵੱਲੋਂ 18,500 ਰੁਪਈਆ ਕਰਤੀ ਗਈ। ਪੰਜਾਬ ਸਰਕਾਰ ਅੱਜ ਵੀ 10,000 ਕੁਛ ਰੁਪਈਏ ਕੱਟ ਕਟਾ ਕੇ 95-9400 ਰੁਪਈਆ ਆਂਦਾ। ਕੀ ਇਹਦੇ ਤੇ ਵਾਈਟ ਪੇਪਰ ਕੋਈ ਲਿਆਉਣ ਨੂੰ ਤਿਆਰ ਹੈਗੀ ਮਾਨ ਸਰਕਾਰ? ਕੇਂਦਰ ਕੋਈ ਜ਼ੁਲਮ ਕਰੇ, ਆਪਾਂ ਨਰੇਗਾ ਦੇ ਮੁੱਦੇ ਦੇ ਉੱਤੇ ਪੂਰੀ ਤਰ੍ਹਾਂ ਆਪਣੇ ਮਜ਼ਦੂਰਾਂ ਦੇ ਨਾਲ ਹੈਗੇ ਆ, ਪਰ ਐਸਾ ਨਹੀਂ ਹੈਗਾ ਕਿ ਕੇਂਦਰ ਕੋਈ ਕੰਮ ਕਰੇ ਮਾੜਾ ਤੇ ਤੁਸੀਂ ਸੜਕਾਂ ਤੇ ਆ ਜਾਓਗੇ। ਪਰ ਤੁਹਾਡੀ ਸਰਕਾਰ ਜਿਹੜੀ ਆ ਉਹ ਬਾਬਰ ਤੋਂ ਵੀ ਮਾੜੀ ਔਰੰਗਜ਼ੇਬ ਪ੍ਰੂਵ ਹੋ ਰਹੀ ਆ ਔਰ ਲਗਾਤਾਰ ਦਲਿਤ ਮਜ਼ਦੂਰਾਂ ਤੇ, ਸਫਾਈ ਸੇਵਕਾਂ ਤੇ, ਬੇਜ਼ਮੀਨੇ ਕਿਸਾਨਾਂ ਤੇ ਤਸ਼ੱਦਦ ਹੋ ਰਿਹਾ। ਮੈਨੂੰ ਇਹ ਦੱਸ ਦਿਓ ਕਿ ਘੱਟ ਤੋਂ ਘੱਟ ਮਜ਼ਦੂਰੀ ਦਰ ਕਿੰਨੀ ਵਧਾਈ ਗਈ, ਕਿੰਨੇ ਠੇਕੇਦਾਰੀ ਸਿਸਟਮ ਦੇ ਅਧੀਨ ਜਿਹੜੇ ਅਲੱਗ-ਅਲੱਗ ਡਿਪਾਰਟਮੈਂਟਾਂ 'ਚ ਭੈਣ ਭਰਾ ਨੇ ਉਹਨਾਂ ਨੂੰ ਪੱਕਾ ਕੀਤਾ ਗਿਆ। ਰੋਡਵੇਜ਼ ਦੇ ਮੁਲਾਜ਼ਮ ਜਿਹੜੇ ਆ, ਤੁਸੀਂ ਦੇਖਿਆ ਉਹਨਾਂ ਦੀਆਂ ਦਸਤਾਰਾਂ ਲੱਥੀਆਂ, ਪ੍ਰੋਫੈਸਰ ਭੈਣਾਂ ਦੀਆਂ ਚੁੰਨੀਆਂ ਲੱਥੀਆਂ, ਬੇਪਤੀ ਹੋਈ ਔਰ ਅੱਜ ਵੀ ਰੋਡਵੇਜ਼ ਦੇ ਕਰਮਚਾਰੀ ਜੇਲ੍ਹਾਂ 'ਚ ਹੈਗੇ ਆ। ਸਰਕਾਰ ਨੇ ਉਹਨਾਂ ਨੂੰ 40 ਦਿਨ ਹੋ ਗਏ, 45 ਦਿਨ ਹੋ ਗਏ, ਰਿਲੀਜ਼ ਨਹੀਂ ਕੀਤਾ। ਹਾਲਾਤ ਜਿਹੜੇ ਆ ਬਦ ਤੋਂ ਬਦਤਰ ਹੈ, ਪਰ ਕੇਂਦਰ ਕੋਈ ਕੰਮ ਕਰੇ ਤੇ ਆਪਾਂ ਸੜਕ ਤੇ ਆ ਜਾਂਗੇ, ਪਰ ਆਪਾਂ ਪੂਰੀ ਤਰ੍ਹਾਂ ਜ਼ੁਲਮ ਢਾਵਾਂਗੇ ਦਲਿਤ ਮਜ਼ਦੂਰਾਂ ਤੇ, ਸਫਾਈ ਸੇਵਕਾਂ ਤੇ, ਗਰੀਬ ਪੰਜਾਬੀ ਦੇ ਉੱਤੇ। ਪਿਛਲੇ 4 ਸਾਲਾਂ ਦੇ ਵਿੱਚ ਗਰੀਬ ਪੰਜਾਬੀ ਦੀ ਉਚੇਰੀ ਸਿੱਖਿਆ ਲਈ, ਸਿਹਤ ਲਈ, ਰੋਜ਼ਗਾਰ ਲਈ, ਪੱਕੇ ਲਈ ਕੀ ਕੀਤਾ ਗਿਆ? ਕਿੰਨੇ ਨਵੇਂ ਸਰਕਾਰੀ ਕਾਲਜ ਖੋਲ੍ਹੇ ਗਏ? ਕਿੰਨੇ ਮੈਰੀਟੋਰੀਅਸ ਸਕੂਲ ਖੋਲ੍ਹੇ ਗਏ? ਕੀ ਕੋਈ ਵਾਈਟ ਪੇਪਰ ਲਿਆ ਕੇ ਵਿਧਾਨ ਸਭਾ ਦੇ ਫਲੋਰ 'ਚ ਦੱਸਣ ਨੂੰ ਤਿਆਰ ਹੈਗਾ? ਔਰ ਓਪੋਜੀਸ਼ਨ ਕੋਲ ਵੀ ਸਵਾਲ ਵੱਡੇ ਨਹੀਂ ਹੈਗੇ, ਇਸ ਕਰਕੇ ਇਹਨਾਂ ਨੂੰ ਰਾਹ ਮਿਲ ਰਿਹਾ, ਪਤਲੀ ਗਲੀ ਚੋਂ ਨਿਕਲਣ ਦਾ ਮੌਕਾ ਮਿਲ ਰਿਹਾ।
ਜਿਹੜਾ ਇਹ ਧਰਨਾ ਵਾ ਤੁਹਾਡਾ ਲੰਬੇ ਸਮੇਂ ਤੋਂ ਚੱਲਦਾ ਪਿਆ ਵਾ, ਕਿਹੜੀਆਂ ਸ਼ਰਤਾਂ ਤਹਿਤ ਖਤਮ ਹੁੰਦਾ ਨਜ਼ਰ ਆਏਗਾ? ਤੁਹਾਡੀਆਂ ਮੁੱਖ ਮੰਗਾਂ ਕੀ ਨੇ ਉੱਪਰ ਫਿਰ?
ਇਹਦੀ ਸਿਰਫ ਔਰ ਸਿਰਫ ਇੱਕ ਮੰਗ ਹੈ ਕਿ ਇਹਨਾਂ ਦੀ ਜੋਬ ਸੁਰੱਖਿਅਤ ਕੀਤੀ ਜਾਵੇ। ਕਾਰਨ ਇਹ ਹੈ ਕਿ ਜਿਸ ਮੰਗ ਤੇ ਧਰਨਾ ਲੜੀਵਾਰ ਸ਼ੁਰੂ ਹੋਇਆ ਸੀ, ਆਪਾਂ ਭੁੱਖ ਹੜਤਾਲ ਰੱਖੀ ਸੀ, ਪਰ ਕੰਮ ਨਹੀਂ ਰੋਕਿਆ ਸੀ, ਕੰਮ ਲਗਾਤਾਰ ਟਰਸਟ ਦੇ ਅਧੀਨ ਆਉਣ ਵਾਲੀ ਸਕੀਮਾਂ 'ਚ ਚੱਲਦਾ ਰਿਹਾ। ਇਹਦੀ ਮੰਗ ਇੱਕੋ ਹੀ ਹੈ ਕਿ ਇਹਨਾਂ ਦੀ ਜੋਬ ਸੁਰੱਖਿਅਤ ਕੀਤੀ ਜਾਏ। ਜਿਹੜੀ ਸਾਡੀ ਗੱਲਬਾਤ ਹੈਗੀ ਆ ਉਹ ਮੰਤਰੀ ਦੇ ਨਾਲ, ਲੋਕਲ ਬੋਡੀ ਮੰਤਰੀ ਦੇ ਨਾਲ ਚੰਡੀਗੜ੍ਹ 'ਚ ਚੱਲ ਰਹੀ ਆ। ਉਹਦੀ ਪ੍ਰਪੋਜ਼ ਮੀਟਿੰਗ ਜਿਹੜੀ ਹੈ ਸੈਕਿੰਡ ਫੇਰ ਮਿਲਣ ਨੂੰ ਤਿਆਰ ਹੈਗੀ ਆ। ਪਰ ਜੇ ਇਹਨਾਂ ਦੀ ਜੋਬ ਹੀ ਸੁਰੱਖਿਅਤ ਨਹੀਂ ਰਹੇਗੀ ਤਾਂ ਆਪਾਂ ਪੰਜਾਬ ਸਰਕਾਰ ਕੋਲ ਕਿਹੜੀ ਡਿਮਾਂਡ ਲੈ ਕੇ ਚੱਲਾਂਗੇ ਜਦੋਂ ਇਹਨਾਂ ਨੂੰ ਹੀ ਕੱਢਤਾ ਗਿਆ? ਔਰ ਸਭ ਤੋਂ ਵੱਡੀ ਗੱਲ ਆ, ਕਮਾਊ ਡਿਪਾਰਟਮੈਂਟ, ਪ੍ਰੋਡਕਟਿਵ ਡਿਪਾਰਟਮੈਂਟ, ਜਿਹਦੇ 'ਚ ਕੋਈ ਛੋਟਾ ਮੋਟਾ ਘਪਲਾ ਵੀ ਹੁੰਦਾ ਤੇ ਕੈਲਕੂਲੇਟਰਾਂ 'ਚ ਜ਼ੀਰੋਆਂ ਮੁੱਕ ਜਾਂਦੀਆਂ, ਉਸ ਡਿਪਾਰਟਮੈਂਟ ਦੇ ਵਿੱਚ ਇੱਕ ਸਫਾਈ ਸੇਵਕ ਵੀ ਪੱਕਾ ਨਾ ਹੋਣਾ, ਇਹ ਆਪਣੇ ਆਪ 'ਚ ਸਵਾਲ ਵੱਡੇ ਖੜੇ ਕਰਦਾ। ਜੇ ਸਫਾਈ ਸੇਵਕਾਂ ਦੀ ਨੌਕਰੀ ਪੱਕੀ ਹੁੰਦੀ, ਕੋਈ ਇਹਨਾਂ ਨੂੰ ਵੀ 30, 40, 50 ਹਜ਼ਾਰ ਰੁਪਈਆ ਮਿਲ ਰਿਹਾ ਹੁੰਦਾ, ਇਹ ਆਪਣੇ ਬੱਚਿਆਂ ਨੂੰ ਚੰਗੀ ਪਰਵਰਿਸ਼ ਦੇ ਪਾਉਂਦੇ, ਚੰਗੀ ਸਿਹਤ ਦੇ ਪਾਉਂਦੇ, ਚੰਗੀ ਸਿੱਖਿਆ ਦੇ ਪਾਉਂਦੇ, ਸਿਲੈਕਟਡ ਇਲੈਕਟਡ ਜਗ੍ਹਾ ਦੇ ਵਿੱਚ ਕਿਸੇ ਮੁਕਾਮ ਤੇ ਪਹੁੰਚਾ ਪਾਉਂਦੇ। ਔਰ ਤੁਹਾਨੂੰ ਵੀ ਸਾਰੇ ਭਾਈਚਾਰੇ ਨੂੰ ਪੁੱਛਾਂਗੇ, ਪੱਤਰਕਾਰ ਭਾਈਚਾਰੇ ਨੂੰ, ਕਿ ਕੀ ਠੇਕੇਦਾਰੀ ਸਿਸਟਮ ਪਹਿਲਾਂ ਦਰਜਾ 4 ਇੰਪਲੋਈਆਂ ਤੇ ਆਉਣਾ ਸੀ? ਚਾਹੇ ਉਹ ਸਫਾਈ ਸੇਵਕ ਹੋਣ, ਡਰਾਈਵਰ ਹੋਣ, ਬੇਲਦਾਰ ਹੋਣ, ਉਹ ਹੈਲਪਰ ਹੋਣ, ਸੀਵਰੇਜ ਕਰਮਚਾਰੀ ਹੋਣ, ਜਿਨ੍ਹਾਂ ਨੂੰ ਇਹ ਆਸ ਹੈਗੀ ਸੀ ਕਿ ਆਪਣੇ ਬੱਚਿਆਂ ਨੂੰ ਬਿਹਤਰ ਪੜ੍ਹਾਈ ਦੇ ਕੇ ਕਿਤੇ ਸਿਲੈਕਟਡ ਇਲੈਕਟਡ ਮੁਕਾਮ ਤੇ ਪਹੁੰਚਾਉਣਗੇ। ਬਾਬਾ ਸਾਹਿਬ ਦਾ ਜਿਹੜਾ ਸੁਪਨਾ ਸੀ ਕਿ ਕੀਰਤੀ ਮਜ਼ਦੂਰ, ਚੌਂਕ ਮਜ਼ਦੂਰ, ਕੀਰਤੀ ਭੈਣਾਂ ਨਰੇਗਾ ਮਨਰੇਗਾ ਦੇ ਬੇਜ਼ਮੀਨਾ ਕਿਸਾਨ, ਉਹਨਾਂ ਦੇ ਬੱਚੇ ਪ੍ਰੋਫੈਸਰ ਬਣਨਗੇ, ਡਾਕਟਰ ਬਣਨਗੇ, ਵਕੀਲ ਬਣਨਗੇ। ਪਰ ਠੇਕੇਦਾਰੀ ਸਿਸਟਮ ਨੇ ਆ ਕੇ ਉਹੀ ਆਧੁਨਿਕ ਬੰਧੂਆ ਮਜ਼ਦੂਰੀ, ਉਹੀ ਆਧੁਨਿਕ ਮਨੂਵਾਦ ਸਾਡੇ ਉੱਤੇ ਥੋਪਦਾ ਗਿਆ। 300 ਰੁਪਏ ਦਿਹਾੜੀ ਦਾ ਸੰਤਾਪ ਔਰ ਉੱਤੋਂ ਸਾਡੇ ਸਰਕਾਰੀ ਕਾਲਜ ਖਤਮ, ਪ੍ਰੋਫੈਸਰ ਪੱਕੇ ਨਹੀਂ ਹੈਗੇ, ਮੈਰੀਟੋਰੀਅਸ ਸਕੂਲਾਂ 'ਚ ਅਧਿਆਪਕ ਨਹੀਂ ਹੈਗੇ। ਹਾਲਾਤ ਬਦ ਤੋਂ ਬੱਤਰ ਨੇ ਮਾਨ ਸਰਕਾਰ ਦੇ। ਪਰ ਸਾਨੂੰ ਇਹਨਾਂ ਤੋਂ ਸਮੱਸਿਆ ਇਹ ਹੈ ਕਿ ਫੋਟੋ ਸਾਡੇ ਰਹਿਬਰ ਦੀ ਲਾਉਂਦੇ ਆ ਬਾਬਾ ਸਾਹਿਬ ਅੰਬੇਦਕਰ ਜੀ ਦੀ, ਔਰ ਮਨ 'ਚ ਇਹਨਾਂ ਦੇ ਸਿਰਫ ਤੁਲਸੀਦਾਸ ਹੈਗਾ, ਜਿਹੜਾ ਕਹਿੰਦਾ ਡੋਲ ਗਵਾਰ ਸ਼ੂਦਰ ਪਸ਼ੂ ਨਾਰੀ ਸਕਲ ਤਾੜਨ ਕੇ ਅਧਿਕਾਰੀ। ਜ਼ੁਲਮ ਦੀ ਹੱਦ ਹੈ, ਬੇਇੰਤਹਾ।
ਠੀਕ ਹੈ।